ਆਪਾਂ ਖੜੇ ਆ ਹਰੀਕੇ ਹੈਡ ਦੇ ਉੱਪਰ ਤੇ ਦਰਿਆ ਦੇ ਵਿੱਚ ਜਿਹੜਾ ਪਾਣੀ ਆ ਦੁਬਾਰਾ ਫੇਰ ਆ ਚੁੱਕਾ। ਤੁਹਾਨੂੰ ਸਭ ਨੂੰ ਦਿਸਦਾ ਹੋਊਗਾ ਵੀ ਕਿਵੇਂ ਕਲਾਲੀ ਆ ਰਹੀ ਆ, ਪਿੱਛੋਂ ਵੇਖੋ ਕਿਵੇਂ ਇੱਥੇ ਜਮ੍ਹਾਂ ਹੋ ਗਈ ਆ। ਇਸੇ ਤਰ੍ਹਾਂ ਜਿਹੜੀਆਂ ਉਹ ਪੱਕੀਆਂ ਨਹਿਰਾਂ ਜਿਹੜੀਆਂ ਰਾਜਸਥਾਨ ਜਾਂ ਪੰਜਾਬ ਫੀਡਰ ਆ, ਉਹਦੇ ਵਿੱਚ ਵੀ ਜਾ ਰਹੀ ਆ ਉਹ ਕਲਾਲੀ ਬਹੁਤ। ਇਹ ਬੂਟੀ ਜੀ ਬਹੁਤ ਆ ਚੁੱਕੀ ਆ, ਇਹਨੇ ਮੇਰੇ ਹਿਸਾਬ ਨਾਲ ਤਾਂ ਕਾਫੀ ਕਵਰ ਕਰ ਲੈਣਾ ਥਾਂ।
ਇਹ ਨਾ ਇੱਧਰ ਵੇਖੋ ਜੀ, ਸਾਡੀ ਪੰਜਾਬ ਯੂਨੀਵਰਸਿਟੀ ਨੂੰ ਤੇ ਖੇਤੀਬਾੜੀ ਵਿਭਾਗ ਨੂੰ ਤੇ ਹੋਰ ਵੀ ਜਿਹੜੀਆਂ ਮੰਨ ਲਓ ਪ੍ਰਾਈਵੇਟ ਕੋਈ ਜਿਹੜੀਆਂ ਦੁਕਾਨਾਂ ਦਵਾਈਆਂ ਜਿਹੜੇ ਬਣਾਉਂਦੇ ਨੇ, ਉਹਨਾਂ ਨੂੰ ਇੱਕ ਰਿਕਵੈਸਟ ਹੈ ਵੀ ਇਸ ਕਲਾਲੀ ਦੀ ਯਾਰ ਕੋਈ ਨਾ ਕੋਈ ਜ਼ਰੂਰ ਦਵਾਈ ਬਣਾਓ।
ਹਾਂ ਆਹੋ
ਇਹ ਕਲਾਲੀ ਬੜੇ ਪੁਲ ਤੋੜਦੀ ਏ, ਹੈਂ, ਇਹ ਬਹੁਤ ਹੀ ਜ਼ਿਆਦੀ ਮਤਲਬ ਕਿ ਨੁਕਸਾਨ ਕਰਦੀ ਆ।
ਹੂੰ
ਵੇਖੋ ਹੁਣ ਦਰਿਆ ਦੇ ਵਿੱਚ ਕਿੰਨੀ ਆਣ ਕੇ ਫਸੀ ਵੀ ਏ।
ਹੁਣ ਉਹ ਪਿੱਛੇ ਵੇ ਕਿੰਨੀ ਆ ਰਹੀ ਆ, ਉਹ ਦੇਖ ਢਿੱਗਾਂ ਢਿੱਗ ਗਈ।
ਤੇ ਇਹ ਧਿਆਨ ਦੇ ਵਿੱਚ ਰੱਖਿਆ ਜਾਵੇ, ਜਿਵੇਂ ਮੱਛੀਆਂ ਹੋਈਆਂ ਜਾਂ ਛੋਟੇ ਜੀਵ ਏ, ਉਹਨਾਂ ਤੇ ਕੋਈ ਅਸਰ ਨਾ ਪਵੇ, ਪਰ ਇਸ ਕਲਾਲੀ ਦੀ ਕੋਈ ਨਾ ਕੋਈ ਦਵਾਈ ਜ਼ਰੂਰ ਬਣਨੀ ਚਾਹੀਦੀ ਏ, ਜਿਹਦੇ ਨਾਲ ਕਿ ਜਿਹੜੇ ਪੁਲਾਂ ਦਾ ਨੁਕਸਾਨ ਹੁੰਦਾ ਜਾਂ ਜਿਵੇਂ ਆਹ ਹੁਣ ਕਿੰਨਾ ਜ਼ਿਆਦਾ ਨੁਕਸਾਨ ਹੋਣ ਡਿਆ ਹੈ, ਇਹ ਨੁਕਸਾਨ ਨਾ ਹੋਵੇ,
ਹੂੰ ਹੂੰ ਹੁਣ ਜੇ ਕਲਾਲੀ ਇੱਥੇ ਜਮ੍ਹਾਂ, ਇਹਨੂੰ ਅੱਗੇ ਕੱਢਿਆ ਤੇ ਜਿਹੜੀਆਂ ਅੱਗੇ ਫਸਲਾਂ ਨੇ ਲੋਕਾਂ ਦੀਆਂ, ਇਹਨੇ ਉਹ ਦੱਬ ਲੈਣੀਆਂ ਨੇ, ਕਿਉਂਕਿ ਪਾਣੀ ਦਾ ਦੋ ਦਿਨ ਚੱਲ ਕੇ ਤੇ ਉਤਰ ਜੂਗਾ, ਤੇ ਪਰ ਜਿੰਦੇ ਜਿਹੜੀ ਫਸਲ ਤੇ ਇਹ ਚੜ੍ਹ ਗਈ, ਇਹਨੇ ਸੱਤਿਆਨਾਸ਼ ਹੀ ਕਰ ਦੇਣਾ ਝੋਨੇ ਦਾ।
ਉਹ ਦੱਬੀਆਂ ਜਾਣੀਆਂ ਹੈ।
ਤੇ ਇਹ ਜੇ ਉਧਰ ਨਹਿਰਾਂ 'ਚ ਜਾ ਰਹੀ ਆ, ਨਹਿਰਾਂ ਦੇ ਪੁਲਾਂ ਨਾਲ ਵੀ ਇਹਨੇ ਲਾਗੇ ਇਹਨਾਂ ਦੇ ਐਡਾਂ ਤੀਕ, ਉਹ ਵੀ ਪੁਲ ਟੁੱਟ ਟੁੱਟ ਅੱਗੇ ਆਪਣਾ ਟੁੱਟਾ ਸੀ ਪੁਲ ਪੱਧਰੀ ਵਾਲਾ, ਇਹਨੇ ਤੋੜਿਆ ਸੀ ਕਲਾਲੀ ਨੇ ਹੀ।
ਹੂੰ ਬਾਕੀ ਨਾ ਕਈ ਭਰਾਵਾਂ ਦੇ ਚਲੋ ਮੇਰੇ ਪੇਜ ਤੇ ਬੜੇ ਮੈਸੇਜ ਆਉਂਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਆ ਰਾਜਸਥਾਨ ਵਾਲੀ ਨਹਿਰ ਦੇ ਵਿੱਚ, ਰਾਜਸਥਾਨ ਵਾਲੀ ਨਹਿਰ ਦੇ ਵਿੱਚ ਵੀ ਪੂਰਾ ਫੁੱਲ ਪਾਣੀ ਜਾ ਰਿਹਾ ਹੈ, ਤੇ ਜਿਹੜਾ ਇੱਧਰਲੀ ਸਾਈਡ ਹੈ ਜਿਹੜਾ ਫਿਰੋਜ਼ਪੁਰ ਨੂੰ ਦਰਿਆ ਜਾਂਦਾ ਹੈ, ਇਹਦੇ ਵਿੱਚ ਵੀ ਕਾਫੀ ਦਰ ਮੇਰੇ ਹਿਸਾਬ ਛੇ ਸੱਤ ਦਰ ਛੱਡੇ ਹੋਏ ਨੇ।
ਹੂੰ ਹੂੰ ਆ ਜਿਹੜਾ ਆ ਚੱਲਦੇ ਪਏ ਆ।
ਤੇ ਜਿਹੜੀ ਹੈਗੀ ਆਪਣੀ ਪੰਜਾਬ ਫੀਡਰ, ਜਿਹੜੀ ਸਰਹੰਦ ਫੀਡਰ ਜਿਹਨੂੰ ਨਹਿਰ ਕਹਿੰਦੇ ਆ, ਉਹ ਵੀ ਪੂਰੀ ਫੁੱਲ ਜਾ ਰਹੀ ਹੈ।
ਹੂੰ
ਮਤਲਬ ਕਿ ਸਰਕਾਰ ਨੇ ਪਾਣੀ ਨੂੰ ਵੰਡਿਆ ਆ ਵੀ ਜਾ ਸਾਰੇ ਪਾਸੇ ਰਿਹਾ, ਐ ਨੀਗਾ ਕੋਈ ਰੋਕਥਾਮ ਨਹੀਂ ਕੀਤੀ ਹੋਈ।
ਹੂੰ
ਤੇ ਆਹ ਥਰੜਾ ਦਰ ਵੀ ਤੋਂ ਚੱਲਦੇ ਪਏ।
ਕਿਉਂਕਿ ਇਹ ਵੀ ਸਾਰੇ ਥੋੜੇ ਥੋੜੇ ਸਾਰੇ ਚੱਲਦੇ ਪਏ ਆਵੇ।
ਹਾਂ, ਬਹੁਤ ਜ਼ਿਆਦਾ ਚੱਲਦੇ ਅਗਲੇ, ਹਾਂ ਛੇ ਸੱਤ ਦਰ ਚੱਲਦੇ ਪਏ ਨੇ।
ਹਾਂ, ਅਗਲੇ ਜਾ ਚੱਲਦੇ ਆ।
ਤੇ ਬਾਕੀ ਚਲੋ ਭਰਾਵਾਂ ਦਾ ਇੱਧਰ ਨੁਕਸਾਨ ਹੀ ਏ।
ਹੂੰ
ਤੇ ਜੇ ਜੇ ਪਿੱਛੇ ਪਾਣੀ ਮੰਨ ਲਓ ਪਿਛਲੇ ਜਿਹੜੇ ਪਿੰਡ ਬਿਆਸ ਦਰਿਆ ਦੇ ਵਿੱਚ ਬੜੇ ਵੀਰ ਵੀਡੀਓ ਪਾਉਂਦੇ ਹੁੰਦੇ ਆ, ਉਹ ਬੜੇ ਪਿੰਡ ਡੁੱਬਦੇ ਨੇ, ਜਿਵੇਂ ਘੜਕਾ ਹੋ ਗਿਆ ਜਾਂ ਮੰਡ ਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ, ਮੁੰਡਾ ਪਿੰਡ ਹੋ ਗਿਆ ਜਾਂ ਕਾਫੀ ਪਿੰਡ ਉਹ ਭਰਾ ਵੀਡੀਓ ਪਾਉਂਦੇ ਹੁੰਦੇ ਨੇ।
ਇਹ ਹਾਂ ਆਹੋ ਹੂੰ
ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਪਾਣੀ ਛੱਡਿਆ ਆ ਗਾਂਹ ਦੀ ਗਾਂਹ, ਤੇ ਪਾਣੀ ਜਿਹੜਾ ਬਰਸਾਤਾਂ ਦਾ ਪਾਣੀ ਹੈ।
ਉਹ ਪਿਛਲੀ ਵਾਰੀ ਤੇਈ ਚ ਪਤਾ ਕੀ ਹੋਇਆ ਸੀ?
ਹਾਂ
ਤੇਈ ਚ ਇਹਨਾਂ ਨਹਿਰਾਂ ਬੰਦ ਕਰਤੀਆਂ ਦੋਵੇਂ, ਨਹਿਰਾਂ ਬੰਦ ਕਰਕੇ ਤੇ ਪਾਣੀ ਇੱਥੇ ਜੋੜਿਆ ਤੇ ਪਿੱਛੋਂ ਬੰਨ੍ਹ ਟੁੱਟ ਗਿਆ।
ਹਾਂ ਹਾਂ
ਫਿਰ ਯਕਦਮ ਪਾਣੀ ਇੱਧਰ ਨੂੰ ਛੱਡਿਆ ਤੇ ਇੱਧਰ ਸਾਰਾ ਇਲਾਕਾ ਬਰਬਾਦ ਕਰਤਾ ਇਹਨਾਂ ਨੇ।
ਹਾਂ ਬਿਲ ਬਿਲ ਬਿਲਕੁਲ ਹਾਂ ਹਾਂ
ਆਪਾਂ ਵੇਖਿਆ ਹੀ ਉੱਥੋਂ ਬੰਨ੍ਹ ਰੁੜ ਗਿਆ ਸੀ ਇਹ ਵੱਡੇ ਸਭਰਾਵਾਂ ਨੂੰ। ਐਤਕੀ ਜਿਹੜਾ ਪਾਣੀ ਪ੍ਰਸ਼ਾਸਨ ਨਾਲ ਦੀ ਨਾਲ ਜਿਹੜਾ ਰਿਲੀਜ਼ ਕੀਤੀ ਜਾਂਦਾ, ਪਰ ਆਹ ਜਿਹੜੀ ਇੰਨੀ ਕਲਾਲੀ ਆ ਗਈ ਨਾ, ਇਹਦਾ ਥੋੜਾ ਜਿਹਾ ਜਿਹੜੀ ਆ ਬੂਟੀ ਜੀ ਆ ਰਹੀ, ਵੇਖੋ ਕਿਵੇਂ ਢਿੱਗਾਂ ਦੇ ਢਿੱਗ ਆ ਰਹੇ ਨੇ, ਇਹ ਥੋੜਾ ਜਿਹਾ ਨੁਕਸਾਨ ਕਰੂਗੀ ਜ਼ਰੂਰ। ਤੇ
ਕਿਉਂਕਿ ਇੰਨੀ ਵੇਖੋ ਜੀ ਆਪਾਂ ਪ੍ਰਸ਼ਾਸਨ ਨੂੰ ਆਖੀਏ ਇੰਨੀ ਜਲਦੀ ਪ੍ਰਸ਼ਾਸਨ ਕੱਢ ਵੀ ਨਹੀਂ ਸਕਦਾ, ਪਿੱਛੇ ਕੈਮਰਾ ਮਾਰ ਕਿੰਨੀ ਆਈ ਜਾਂਦੀ ਏ, ਹਨਾ।
ਹੂੰ ਨਹੀਂ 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 ਹਾਂ ਹਾਂ ਬਿਲਕੁਲ
ਤੇ ਕੋਈ ਦਵਾਈ ਹੋਵੇ ਜਿਹਦੇ ਨਾਲ ਮਿੰਟੋ ਮਿੰਟੀ ਇਹ ਸੜ ਜੇ, ਹਨਾ, ਕਿਤੇ ਨਾ ਕਿਤੇ ਜਿਵੇਂ ਦਰਿਆਵਾਂ ਦੇ ਵਿੱਚ ਪਹਿਲੋਂ ਹੀ ਹੁੰਦੀ ਏ, ਇਹ ਨੁਕਸਾਨ ਬਹੁਤ ਜ਼ਿਆਦਾ ਕਰਦੀ ਏ।
ਹਾਂ ਆਹੋ ਹੂੰ।